ਧਿਆਨ ਨਾਲ ਸੁਣਿਓ, ਮਹਾਰਾਜ ਜੀ ਦੇ ਪਾਵਨ ਸ਼ਬਦ ਨੇ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਜਾਂ ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ। ਪਾਪ ਇੱਕ ਐਸੀ ਵਸਤੂ ਆ, ਇਹ ਖਰੀਦਣ ਵਿੱਚ ਤਾਂ ਬੜੀ ਸਸਤੀ ਲੱਗਦੀ ਏ, ਪਰ ਇਹਦੀਆਂ ਕਿਸ਼ਤਾਂ ਉਤਾਰਦਾ ਉਤਾਰਦਾ ਬੰਦਾ ਗੁਰੂ ਕੇ ਪਿਆਰਿਓ ਜਨਮਾਂ ਦੇ ਜਨਮ ਲੱਗ ਜਾਂਦੇ ਨੇ ਇਹਦੀਆਂ ਕਿਸ਼ਤਾਂ ਉਤਾਰਨ ਨੂੰ। ਜਦੋਂ ਹੰਕਾਰ ਸਿਰ ਚੜ੍ਹ ਕੇ ਬੋਲਦਾ ਹੋਵੇ ਨਾ, ਬੰਦਾ ਪਾਪ ਕਰ ਲੈਂਦਾ। ਆ ਕੱਲ ਐਸਐਸਪੀ ਭੁਪਿੰਦਰ ਜੀਤ ਜਿਹਨੇ ਖਾਕੀ ਦੇ ਨਸ਼ੇ ਦੇ ਵਿੱਚ, ਜਦੋਂ ਬੰਦੇ ਕੋਲੇ ਦੌਲਤ, ਸ਼ੋਹਰਤ ਤੇ ਪਦਵੀ ਹੋਵੇ ਨਾ, ਬੰਦਾ ਰੱਬ ਨੂੰ ਟੱਬ ਦੱਸਦਾ ਏ। ਇਹ ਮਾਲਕ ਸੀ, ਐਸਐਸਪੀ ਲੱਗਿਆ ਹੋਇਆ ਸੀ, ਪਰ ਇਹਨੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ, ਉਹਨਾਂ ਤੇ ਤਸ਼ੱਦਦ ਕਰਕੇ ਤੇ ਬੇਈਮਾਨ ਲੋਕਾਂ ਨੂੰ ਖੁਸ਼ ਕਰਨ ਵਾਸਤੇ ਜਾਂ ਆਪਦੇ ਮੋਢੇ ਦੇ ਸਟਾਰ ਵਧਾਉਣ ਵਾਸਤੇ ਸਿੱਖ ਮੁੰਡਿਆਂ ਦੇ ਝੂਠੇ ਪੁਲਿਸ ਮੁਕਾਬਲੇ ਕੀਤੇ। ਤੇ ਜਦੋਂ ਪ੍ਰਮਾਤਮਾ ਇਨਸਾਫ ਕਰਦਾ ਜਾਂ ਦੁਨਿਆਵੀ ਅਦਾਲਤ ਭਾਵੇਂ ਦੇਰ ਨਾਲ ਹੀ ਕੀਤਾ, ਉਹਨੂੰ ਉਮਰ ਕੈਦ ਤੇ ਸਤਾਰਾਂ ਲੱਖ ਦਾ ਜਦੋਂ ਜੁਰਮਾਨਾ ਜੱਜ ਨੇ ਸੁਣਾਇਆ ਨਾ, ਉਹਦੀਆਂ ਲੱਤਾਂ ਵੀ ਭਾਰ ਝੱਲਣੋਂ ਹਟ ਗਈਆਂ ਸੀ, ਜ਼ੁਬਾਨ ਸੀ ਜਿਹੜੀ ਥਥਲਾਉਣ ਲੱਗ ਪਈ ਸੀ। ਹੁਣ ਸਾਰੀ ਉਮਰ ਜੇਲ੍ਹ ਦੇ ਵਿੱਚ ਲੀਕਾਂ ਮਾਰੂ, ਰੱਬ ਯਾਦ ਆਊ ਕਿ ਨਾ ਆਊ?